ਸਤਿਗੁਰੂ ਨੇ ਕਦੇ ਨਹੀਂ ਕਿਹਾ। ਇਤਿਹਾਸ ਪੜ੍ਹ ਕੇ ਦੇਖ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਸਤਿਗੁਰਾਂ ਨੇ ਸਿਰਫ ਸ਼ਬਦ ਦਾ ਅਭਿਆਸ, ਸ਼ਬਦ ਰਾਹੀਂ ਵੱਡੇ ਵੱਡੇ ਰਾਖਸ਼ਾਂ ਨੂੰ ਤਾਰਿਆ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਜਗਤ ਮੈਂ ਪੰਥ ਚਲਾਇਆ।
ਐਸਾ ਪੰਥ ਚਲਾਇਆ ਸਤਿਗੁਰਾਂ ਨੇ। ਗਰੀਬ ਨਵਾਜ ਪਾਤਸ਼ਾਹ ਜੀ ਨੇ ਸ਼ਬਦ ਦੇ ਨਾਲ ਹੀ ਐਸਾ ਤੀਰ ਮਾਰਿਆ ਕਿ ਵੱਡੇ ਵੱਡੇ ਰਾਖਸ਼ ਸੀ ਜਿਹੜੇ ਉਸ ਵੇਲੇ ਦੇ, ਬਲੀ ਕੰਧਾਰੀ ਵਰਗੇ, ਕੌਡੇ ਰਾਖਸ਼ ਵਰਗੇ, ਸੱਜਣ ਠੱਗ ਵਰਗੇ, ਜਿਹੜੇ ਆਏ ਗਿਆਂ ਨੂੰ ਲੁੱਟਿਆ ਕਰਦੇ ਸੀ ਤੇ ਉਸ ਤੋਂ ਬਾਅਦ ਖਤਮ ਕਰ ਦਿੰਦੇ ਸੀ। ਔਰ ਕਿਸੇ ਨੇ ਕਿਹਾ ਕਿ ਇੱਕ ਚੋਰ ਹੁੰਦਾ ਹੈ, ਇੱਕ ਹੁੰਦਾ ਹੈ ਠੱਗ। ਚੋਰ ਦਾ ਭਾਵ ਹੈ ਕਿ ਚੋਰੀ ਕੀਤੀ ਤੇ ਚਲਾ ਗਿਆ। ਠੱਗ ਦਾ ਭਾਵ ਹੈ ਕਿ ਠੱਗੀ ਮਾਰਨ ਵਾਲੇ ਨੇ ਗੱਲਾਂ ਦੇ ਵਿੱਚ ਹੀ ਔਰ ਵਲੇਟ ਕੇ ਉਹਦੇ ਬਟੂਏ ਦੇ ਵਿੱਚੋਂ ਪੈਸੇ ਕਢਾਉਣੇ ਹੁੰਦੇ ਆ। ਉਹਨੇ ਕਹਿ ਦੇਣਾ ਹੁੰਦਾ ਕਿ ਆਹ ਜਿਹੜਾ ਕੁਝ ਹੈ ਮੇਰੇ ਕੋਲ ਭਾਈ ਤੂੰ ਲੈ ਜਾ। ਉਹ ਹੁੰਦਾ ਠੱਗ, ਠੱਗੀ ਮਾਰਨ ਵਾਲਾ। ਜਿਹੜਾ ਚੋਰ ਹੁੰਦਾ ਉਹਨੇ ਦਵਾ ਦਵ ਚੋਰੀ ਕੀਤੀ ਤੇ ਵਾਪਸ ਚਲਾ ਜਾਂਦਾ, ਉਹਨੇ ਤਾਂ ਆਪਣਾ ਕੰਮ ਕਰ ਲਿਆ। ਇਸ ਕਰਕੇ ਸੱਜਣ ਠੱਗ ਉਹ ਸੀ ਜਿਹੜੇ ਆਏ ਗਿਆਂ ਵਾਸਤੇ ਸਰਾਂ ਬਣਾ ਕੇ ਇੱਕ ਪਾਸੇ ਔਰ ਉਹਨੇ ਮਸਜਿਦ ਬਣਾਈ ਹੋਈ ਸੀ, ਮਸਜਿਦ ਬਣਾਈ ਹੋਈ ਸੀ, ਦੂਜੇ ਪਾਸੇ ਮੰਦਿਰ ਬਣਾਇਆ ਹੋਇਆ ਸੀ। ਭਾਵ ਕਿ ਦੋਨਾਂ ਧਰਮਾਂ ਦਾ ਕੋਈ ਵੀ ਆਉਂਦਾ ਸੀ, ਉਹਨਾਂ ਨੂੰ ਸਤਿਕਾਰ ਦੇ ਨਾਲ ਬਿਠਾਉਂਦਾ ਤੇ ਚਲੇ ਜਾਂਦਾ। ਉਸ ਤੋਂ ਬਾਅਦ ਕੀ ਹੈ, ਰਾਤ ਨੂੰ ਉਹਨਾਂ ਨੂੰ ਲੁੱਟਦਾ, ਜੋ ਵੀ ਧਨ ਦੌਲਤ ਕੁਝ ਵੀ ਹੁੰਦਾ ਉਹਨਾਂ ਤੋਂ ਲੁੱਟ ਕੇ ਉਸ ਤੋਂ ਬਾਅਦ ਖਤਮ ਕਰ ਦਿੰਦਾ। ਪਰ ਇੱਕ ਦਿਨ ਕੀ ਹੋਇਆ, ਉਹ ਨਾਨਕ ਨਿਰੰਕਾਰ ਪਾਤਸ਼ਾਹ ਦੁਨੀਆ ਦਾ ਮਾਲਕ ਖੁਦ ਆ ਕੇ ਉਹਨੇ ਡੇਰਾ ਲਾਇਆ। ਸਤਿਗੁਰੂ ਜੀ ਕਹਿੰਦੇ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਰਾਮ ਰਾਜੇ।
ਸਤਿਗੁਰੂ ਸੁਹਾਵਾ ਰਾਮ ਰਾਜੇ।
ਸਤਿਗੁਰਾਂ ਨੇ ਜਾ ਕੇ ਉਸ ਧਰਤੀ ਤੇ ਡੇਰਾ ਲਾਇਆ। ਕਹਿਣ ਲੱਗੇ, ਸੱਜਣਾ ਅੱਜ ਅਸੀਂ ਵੀ ਵਿਸ਼ਰਾਮ ਕਰਨਾ ਹੈ। ਕਹਿਣ ਲੱਗੇ, ਜੀ ਆਓ ਬੈਠੋ ਉੱਠੋ। ਬੜੇ ਨਿਮਰਤਾ ਦੇ ਨਾਲ ਬੜਾ ਕੁਝ ਸਿਖਾਇਆ ਛਕਾਇਆ, ਬੜਾ ਕੁਝ ਪਹਿਨਣ ਲਾਉਣ ਵਾਸਤੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸੱਜਣਾ ਨਿਮਰਤਾ ਬੜੀ ਹੈ ਤੇਰੇ ਵਿੱਚ, ਲਿਬਾਸ ਬੜਾ ਤਕੜਾ ਪਹਿਨਿਆ ਹੋਇਆ ਹੈ। ਤੇ ਭਾਈ ਮਰਦਾਨਾ ਜੀ ਕੋਲ ਕਹਿ ਰਹੇ ਹੈ, ਸਤਿਗੁਰੂ ਜੀ ਹੁਣ ਵਿਸ਼ਰਾਮ ਕਰਾਂਗੇ, ਹੁਣ ਥੋੜ੍ਹਾ ਜਿਹਾ ਖਾਣ ਪੀਣ ਪਹਿਨਣ ਵਾਸਤੇ ਇੱਥੋਂ ਮਿਲੂਗਾ, ਸ਼ਾਇਦ ਲੱਗਦਾ ਹੈ ਕਿ ਉੱਚੇ ਚੰਗੇ ਘਰਾਣੇ ਦਾ ਹੈ, ਇੱਥੋਂ ਚੰਗੀ ਤਰ੍ਹਾਂ ਰੱਜ ਕੇ ਤ੍ਰਿਪਤ ਹੋ ਕੇ ਜਾਵਾਂਗੇ। ਮਰਦਾਨਿਆ ਤੂੰ ਤ੍ਰਿਸ਼ਨਾ ਦੀ ਗੱਲ ਕਰਦਾ, ਭੁੱਖ ਦੀ ਗੱਲ ਕਰਦਾ, ਥੋੜ੍ਹਾ ਸਮਾਂ ਰੱਖ, ਤੈਨੂੰ ਤ੍ਰਿਪਤ ਕਰੀ ਬੈਠਾ।
ਥੋੜ੍ਹਾ ਕੁ ਸਮਾਂ ਠਹਿਰ। ਉਸ ਤੋਂ ਬਾਅਦ ਕੀ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਬੜਾ ਕੁਛ ਬਣਾ ਕੇ ਦਿੱਤਾ, ਪਰ ਸਤਿਗੁਰਾਂ ਨੇ ਨਾਂਹ ਕਰ ਦਿੱਤੀ, ਕੁਝ ਨਹੀਂ ਛੱਡਿਆ, ਸਾਰਾ ਕੁਝ ਵਾਪਸ ਕਰ ਦਿੱਤਾ। ਫਿਰ ਕੀ ਹੈ, ਉਸ ਤੋਂ ਬਾਅਦ ਖਤਮ ਕਰਨ ਵਾਸਤੇ ਸਤਿਗੁਰਾਂ ਨੂੰ ਆਪ ਆਏ। ਗਰੀਬ ਨਵਾਜ ਪਾਤਸ਼ਾਹ ਜੀ ਨੇ, ਮਰਦਾਨਾ ਡਰਿਆ ਹੋਇਆ ਖੂੰਜੇ ਦੇ ਵਿੱਚ ਲੱਗਿਆ ਬੈਠਾ ਹੈ। ਸਤਿਗੁਰੂ ਗਰੀਬ ਨਵਾਜ ਜੀ ਕਹਿਣ ਲੱਗੇ, ਮਰਦਾਨਿਆ, ਰਬਾਬ ਛੇੜ। ਕਹਿਣ ਲੱਗਾ, ਸਤਿਗੁਰੂ ਜੀ, ਇਹ ਤਾਂ ਟਕੂਏ ਗੰਡਾਸੇ ਲਈ ਫਿਰਦੇ ਤੇ ਰਬਾਬ ਛੇੜ ਕੇ ਕੀ ਕਰਾਂਗਾ? ਸਤਿਗੁਰੂ ਜੀ ਕਹਿੰਦੇ ਨੇ, ਜਦ ਸਤ ਕਰਤਾਰ ਕਹਿੰਦੇ ਰਬਾਬ ਛੇੜ। ਸਤਿਗੁਰੂ ਦਾ ਹੁਕਮ ਮੰਨਦਾ ਹੋਇਆ ਔਰ ਭਾਈ ਮਰਦਾਨੇ ਨੇ ਰਬਾਬ ਛੇੜੀ ਹੈ ਤੇ ਸਤਿਗੁਰਾਂ ਨੇ ਸ਼ਬਦ ਪੜ੍ਹਿਆ ਸੀ, ਊਜਲ ਕਾਇਆ ਧਿਲਕਣਾ, ਹੁਕਮ ਕਰਨੀ ਮਾਸਾ। ਇੱਕੋ ਸ਼ਬਦ ਪੜ੍ਹਿਆ ਗਰੀਬ ਨਵਾਜ ਜੀ ਨੇ, ਸੱਜਣ ਠੱਗ ਤੋਂ ਸਤਿਗੁਰਾਂ ਦੇ ਚਰਨਾਂ ਤੇ ਆ ਕੇ ਢਹਿ ਪਿਆ। ਸੱਜਣਾ, ਕੰਮ ਤਾਂ ਤੂੰ ਬੜੇ ਸੱਜਣਾ ਵਾਲੇ ਕਰਦਾ, ਚੰਗੇ ਕੰਮ ਕਰਦਾ, ਲਿਬਾਸ ਵੀ ਬੜਾ ਤਕੜਾ ਹੈ, ਤੇ ਪਰ ਅੰਦਰੋਂ ਤੂੰ ਹੰਕਾਰ, ਈਰਖਾ, ਨਫ਼ਰਤ ਦੇ ਨਾਲ ਭਰਿਆ ਪਿਆ ਹੈ। ਨਫ਼ਰਤ ਦੇ ਨਾਲ ਭਰਿਆ ਪਿਆ ਤੇ ਇੰਨੀ ਜ਼ਹਿਰ ਭਰੀ ਪਈ ਹੈ ਤੇ ਦੂਸਰਿਆਂ ਨੂੰ ਮੁਕਾਉਣ ਵਾਲਿਆ, ਕਦੇ ਆਪ ਵੀ ਤੂੰ ਖਤਮ ਹੋ ਜਾਣਾ ਹੈ। ਕਿਉਂ ਕਿਸੇ ਨੂੰ ਖਤਮ ਕਰਦਾ ਹੈ? ਕਿਉਂ ਕਿਸੇ ਦੇ ਲਈ ਮਰਨ ਤੱਕ ਤੁਰਿਆ ਹੋਇਆ ਹੈ? ਸਤਿਗੁਰੂ ਗੁਰੂ ਗਰੀਬ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸ਼ਬਦ ਪੜ੍ਹਿਆ ਤੇ ਸੱਜਣ ਗੁਰੂ ਨਾਨਕ ਦੇ ਘਰ ਦਾ ਹੋ ਕੇ ਰਹਿ ਗਿਆ। ਸਤਿਗੁਰੂ ਦੇ ਘਰ ਦਾ ਹੋ ਗਿਆ। ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਗਰੀਬ ਨਵਾਜ ਜੀ ਨੇ ਔਰ ਅਰਜ਼ ਕਿਹਾ ਕਿ ਸੱਜਣਾ, ਸੱਜਣਾ ਵਾਲੇ ਕੰਮ ਕਰੀਦੇ ਹੁੰਦੇ ਆ। ਜੇ ਤੇਰਾ ਨਾਂ ਸੱਜਣਾ ਤੇ ਸੱਜਣ ਬਣ ਕੇ ਰਹਿ। ਕਿੱਡਾ ਵੱਡਾ ਸੋਹਣਾ ਨਾਨਕ ਹੈ ਤੇ ਤੂੰ ਸੱਜਣਾ ਵਾਲੇ ਕਿਉਂ ਹਤਿਆਰਾ ਬਣਿਆ, ਕਿਉਂ ਪਾਪ ਕਰਦਾ ਹੈ? ਪਾਪ ਉੱਪਰ ਪਾਪੀ ਕੋ ਪਿਆਰਾ। ਕਿਉਂ ਪਾਪ ਕਰਦਾ ਪਿਆ, ਕਿਉਂ ਜ਼ੁਲਮ ਕਰਦਾ ਪਿਆ? ਇਸ ਕਰਕੇ ਸਤਿਗੁਰੂ ਦੇ ਘਰ ਦਾ ਹੋ ਕੇ ਰਹਿ ਗਿਆ ਸੀ ਉਹ। ਕਿੱਡਾ ਵੱਡਾ ਜ਼ੁਲਮੀ ਬੰਦਾ। ਇੱਕ ਸ਼ਬਦ ਸੁਣ ਕੇ, ਅੱਜ ਅਸੀਂ ਗੁਰਬਾਣੀ ਕਿੰਨੀ ਸੁਣਦੇ ਹਾਂ, ਘਰਾਂ ਦੇ ਵਿੱਚ ਗੁਰਬਾਣੀ ਪੜ੍ਹਦੇ ਹਾਂ, ਪਰ ਗੁਰਮੁਖ ਪਿਆਰਿਓ, ਸਾਡਾ ਮਨ ਗੁਰੂ ਦੀ ਬਾਣੀ ਤੋਂ ਕਿੰਨਾ ਦੂਰ ਹੈ, ਕਿੰਨੀ ਦੂਰ ਅਸੀਂ ਜਾ ਚੁੱਕੇ ਹਾਂ, ਕਿੰਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਮੰਨਣ ਲਈ ਤਿਆਰ ਨਹੀਂ। ਅੰਮ੍ਰਿਤ ਵੇਲੇ ਆਉਂਦੇ ਵੀ ਆ, ਨਮਸਕਾਰ ਵੀ ਕਰਦੇ ਆ, ਬਾਣੀ ਪੜ੍ਹਦੇ ਵੀ ਆ, ਸੁਣਦੇ ਵੀ ਆ, ਪਰ ਸਤਿਗੁਰੂ ਜੀ ਕਹਿੰਦੇ ਨੇ, ਭਾਈ ਮਨ ਸਾਡਾ ਭਟਕਣਾ ਦੇ ਵਿੱਚ ਹੈ, ਮਨ ਭਟਕਣਾ ਦੇ ਵਿੱਚ ਹੈ। ਸਤਿਗੁਰੂ ਜੀ ਕਹਿੰਦੇ ਨੇ, ਭਾਈ ਭਗਤੀ ਦਾ ਸ਼ਬਦ ਆਉਂਦਾ ਹੈ, ਮਾਇਆ ਗਈ ਤਬ ਰੋਗ ਨ ਲੱਗਦਾ ਹੈ। ਜਦੋਂ ਮਾਇਆ ਚਲੀ ਜਾਂਦੀ ਹੈ, ਫਿਰ ਕੀ ਹੈ, ਉੱਚੀ ਉੱਚੀ ਧਾਹਾਂ ਮਾਰਦਾ ਹੈ। ਇਸ ਕਰਕੇ ਸੰਸਾਰ ਦੇ ਵਿੱਚ ਤੇਰਾ ਆਹ ਕੁਝ ਹੈ, ਮਨ ਤੇਰਾ ਕਿਤੇ ਫਿਰਦਾ ਹੈ, ਫਿਰਦਾ ਤੂੰ ਕਿਤੇ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ ਨਮਸਕਾਰ ਕਰ। 5 ਸਾਲ ਦੀ ਅਵਸਥਾ ਸੀ, ਆਪਾਂ ਉੱਥੇ ਆਈਏ, ਗਰੀਬ ਨਵਾਜ ਜੀ ਨੂੰ ਪੜ੍ਹਨੇ ਭੇਜਿਆ, ਪੜ੍ਹਾਈ ਦੇ ਲਈ ਵੀ ਭੇਜਿਆ ਗਿਆ। ਇਸ ਕਰਕੇ ਅਨਪੜ੍ਹ ਨਹੀਂ, ਔਰ ਪੜ੍ਹਾਈ ਵਾਸਤੇ ਵੀ ਜ਼ਰੂਰੀ ਹੈ ਨਾ। ਬੇਸ਼ੱਕ ਨਿਰੰਕਾਰ ਦਾ ਰੂਪ ਹੈ, ਦੁਨਿਆਵੀ ਤੌਰ ਤੇ ਪਿਤਾ ਨੇ ਔਰ ਥਾਂ ਥਾਂ ਤੇ ਪਾਰਸੀ ਔਰ ਦੂਸਰਾ ਇੱਕ ਭਾਸ਼ਾ ਧਰਮ ਏਕਤਾ ਬਣਾਇਆ। ਫਿਰ ਕੀ ਹੈ, ਸਤਿਗੁਰਾਂ ਨੇ ਸਾਰੀਆਂ ਭਾਸ਼ਾਵਾਂ ਸਿੱਖ ਕੇ ਔਰ ਉਹਨਾਂ ਨੂੰ ਸਿਖਾ ਕੇ ਵੀ ਆਏ। ਭਾਸ਼ਾਵਾਂ ਦੇ ਰਾਹੀਂ, ਸ਼ਬਦ ਰਾਹੀਂ ਉਹਨਾਂ ਨੂੰ ਸਿਖਾ ਕੇ ਵੀ ਆਏ ਨੇ ਪਾਤਸ਼ਾਹ ਜੀ। ਸਿਖਾਉਣ ਦਾ ਭਾਵ ਹੈ, ਇੱਕੋ ਸ਼ਬਦ ਸਿਖਾਉਂਦੇ ਤੇ ਗੁਰੂ ਨਾਨਕ ਦੇ ਘਰ ਦਾ ਹੋ ਕੇ ਰਹਿ ਜਾਂਦੇ, ਗੁਰੂ ਦੇ ਚਰਨਾਂ ਦਾ ਹੋ ਕੇ ਰਹਿ ਜਾਂਦੇ ਸੀ। ਐਸਾ ਸਤਿਗੁਰੂ ਜੀ ਨੇ ਸਿਖਾਉਣਾ ਕੀਤਾ ਤੇ ਭਾਵ ਪੜ੍ਹਨ ਜਾਂਦੇ ਸੀ, ਉਲਟਾ ਪੜ੍ਹਾ ਕੇ ਆਉਂਦੇ ਸੀ। ਗਰੀਬ ਨਵਾਜ ਪਾਤਸ਼ਾਹ ਜੀ ਨੇ ਉਸ ਤੋਂ ਬਾਅਦ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਦੌਲਤ ਖਾਨ ਦੇ ਨਾਲ, ਦੌਲਤ ਖਾਨ ਦਾ ਜਿਹੜਾ ਮੋਦੀ ਖਾਨਾ ਸੀ, ਉਹ ਵੀ ਦੇਖ ਰੇਖ ਕੀਤੀ ਹੈ ਤੇ ਰਾਏ ਬੁਲਾਰ ਨੂੰ ਕਿਹਾ ਕਿ ਇਹਨੂੰ ਕਿਤੇ ਕਾਰੋਬਾਰ ਦੇ ਕੰਮ ਕਾਜ ਤੇ ਲਾ ਦਿੱਤਾ ਜਾਵੇ। ਉਹਨਾਂ ਨੇ ਭਾਈ ਜੈ ਰਾਮ ਦੇ ਨਾਲ ਗੱਲ ਕੀਤੀ ਹੈ। ਕਿਉਂ? ਜੈ ਰਾਮ ਕਹਿਣ ਲੱਗਾ, ਸੁਲਤਾਨਪੁਰ ਦੀ ਧਰਤੀ ਤੇ ਉਹ ਮੋਦੀ ਖਾਨੇ ਦਾ ਕੰਮ ਸੰਭਾਲ ਦਿੰਦੇ ਆ। ਸਤਿਗੁਰੂ ਔਰ ਗਰੀਬ ਨਵਾਜ ਜੀ ਨੇ ਮੋਦੀ ਖਾਨੇ ਦਾ ਜੋ ਕੰਮ ਸੀ ਉਹ ਸਾਂਭ ਸੰਭਾਲ ਕੀਤੀ ਹੈ, ਪਰ ਸੰਖੇਪ ਵਿੱਚ ਗੱਲ ਕਰਾਂਗੇ। ਤੇ ਔਰ ਜਿਹੜੇ ਉੱਥੇ ਹੋਰ ਉਸ ਤੋਂ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੋਲ ਰਹਿ ਰਹੇ ਸੀ, ਜਿਨ੍ਹਾਂ ਨੇ ਹਿਸਾਬ ਕਿਤਾਬ ਦੇ ਵਿੱਚ ਬੜਾ ਫਰਕ ਪਾਇਆ ਕਰਦੇ ਸੀ, ਬੜਾ ਲੁੱਟਦੇ ਪੁੱਟਦੇ ਸੀ, ਗਰੀਬਾਂ ਤੇ ਅਤਿਆਚਾਰ ਕਰਦੇ ਸੀ। ਪਰ ਜਿਸ ਦਿਨ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆ ਕੇ ਕੰਮ ਕਾਜ ਸੰਭਾਲਿਆ, ਉਸ ਤੋਂ ਬਾਅਦ ਔਰ ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਾਪ ਕੀਤਾ। ਸਭਨਾਂ ਨੇ ਹਰ ਇੱਕ ਦੇ ਚਿਹਰਿਆਂ ਤੇ ਖੁਸ਼ਹਾਲੀ ਹੈ, ਚਿਹਰੇ ਗਦਗਦ ਕਰਦੇ ਪਏ ਨੇ ਕਿ ਜਦੋਂ ਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੋਦੀ ਖਾਨਾ ਸਾਂਭਿਆ। ਪਰ ਚੁਗਲ ਨਿੰਦਕ ਭੁੱਖੇ ਰਲ ਮੋਏ, ਚੁਗਲ ਨਿੰਦਕ ਰਲ ਮੋਏ, ਭੁੱਖੇ ਰਲ ਮੋਏ, ਇਹਨਾਂ ਹੱਥ ਨਾ ਥਾਉ ਪਾਏ। ਚੁਗਲੀ ਕਰਨ ਵਾਲੇ ਨੇ ਚੁਗਲੀ ਵੀ ਕੀਤੀ ਹੈ ਕਿ ਆਪ ਜੀ ਦਾ ਮੋਦੀ ਖਾਨਾ ਥੋੜ੍ਹੇ ਸਮੇਂ 'ਚ ਹੀ ਇਹ ਖਰਾਬ ਕਰ ਦੇਵੇਗਾ। ਲੱਗਦਾ ਨਹੀਂ ਕਿ ਮੋਦੀ ਖਾਨਾ ਚਲਾਵੇਗਾ, ਥੋੜ੍ਹੇ ਸਮੇਂ 'ਚ ਹੀ ਲੱਗਦਾ ਉਜਾੜ ਦੇਵੇਗਾ। ਹਿਸਾਬ ਕਿਤਾਬ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੁਲਾਇਆ ਗਿਆ ਤੇ ਸਤਿਗੁਰੂ ਜੀ ਨੂੰ ਜਦੋਂ ਹਿਸਾਬ ਕਿਤਾਬ ਲਈ ਬੁਲਾਇਆ ਹੈ ਤੇ ਸਤਿਗੁਰੂ ਜੀ ਦਾ ਹਿਸਾਬ ਕੀਤਾ, ਕਿਤਾਬ ਕੀਤਾ, ਜੋ ਵੀ ਸੀ ਉਹਦੇ ਵਿੱਚ ਵਾਧਾ ਹੋਇਆ। ਉਹਨਾਂ ਸਮਿਆਂ ਦੇ ਵਿੱਚ 700 ਤੋਂ ਉੱਪਰ ਤਕਰੀਬਨ, ਅੱਜ ਦੇਖੋ ਕਰੋੜਾਂ ਰੁਪਈਆ ਬਣਦਾ ਹੋਵੇਗਾ। ਉਸ ਤੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੰਦਾਜ਼ਾ ਲਾ ਲਓ, 700 ਰੁਪਏ ਤੋਂ ਉੱਪਰ ਵਧਿਆ ਤੇ ਅੱਜ ਕਰੋੜਾਂ ਦੇ ਹਿਸਾਬ ਨਾਲ ਬਣਦਾ ਹੋਵੇਗਾ। ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਅੱਜ ਤੋਂ ਬਾਅਦ ਅਸੀਂ ਇਹ ਡਿਊਟੀ ਨਹੀਂ ਕਰਨੀ, ਜੋ ਸਾਨੂੰ ਨਿਰੰਕਾਰ ਨੇ ਡਿਊਟੀ ਲਾਈ ਹੈ, ਅਸੀਂ ਉਹ ਡਿਊਟੀ ਕਰਨੀ ਹੈ। ਬੜਾ ਯਤਨ ਕੀਤਾ ਕਿ ਨਹੀਂ, ਆਪ ਜੀ ਦਾ ਗਾਹਾਂ ਤੋਂ ਹਿਸਾਬ ਕਿਤਾਬ ਨਹੀਂ ਮੰਗਿਆ ਜਾਵੇਗਾ। ਭਾਈ ਜੈ ਰਾਮ ਜੀ ਨੇ, ਜੈ ਰਾਮ ਨੇ ਕਿਹਾ ਕਿ ਆਪ ਭਾਈ ਜੈ ਸਿੰਘ ਨੇ ਕਿਹਾ, ਤੁਸੀਂ ਇਹ ਮੋਦੀ ਖਾਨਾ ਸਾਂਭ ਕੇ ਰੱਖੋ, ਪਰ ਨਹੀਂ, ਉੱਕਾ ਜਵਾਬ ਦੇ ਦਿੱਤਾ, ਕਹਿਣ ਲੱਗੇ, ਤੂੰ ਨਿਰੰਕਾਰ ਦੀ ਡਿਊਟੀ ਕਰਨੀ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਿਲ ਪਾਇਸੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾ ਕੀ ਕੀਮਤ ਕਹੀ ਨ ਜਾਈ। ਹਰੀ ਦਾ, ਨਿਰੰਕਾਰ ਦਾ, ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਸਤਿਗੁਰਾਂ ਨੇ ਬਿਆਨ ਕੀਤਾ। 19 ਰਾਗਾਂ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਦਰਜ ਹੈ। 19 ਰਾਗਾਂ ਦੇ ਵਿੱਚ ਸਤਿਗੁਰਾਂ ਦੀ ਬਾਣੀ ਦਰਜ ਹੈ। ਕੱਲਾ ਕੱਲਾ ਸ਼ਬਦ ਹੈ ਜਿਹੜਾ ਰਾਗਾਂ ਦੇ ਆਧਾਰ ਤੇ ਗਾਇਨ ਕੀਤਾ ਹੈ। ਇੱਕ ਇੱਕ ਸ਼ਬਦ ਸਤਿਗੁਰਾਂ ਨੇ ਰਾਗ ਦੇ ਆਧਾਰ ਤੇ ਉਚਾਰਨ ਕੀਤਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਵੀ ਕਹਿੰਦੇ ਮਰਦਾਨੇ ਰਬਾਬ 'ਚ ਇਲਾਹੀ ਬਾਣੀ ਆਈ ਹੈ, ਧੁਰ ਕੀ ਬਾਣੀ ਆਈ ਹੈ, ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਰਹਿਮਤ ਹੈ, ਜੋ ਅੱਜ ਸਾਡੇ ਕੋਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ 11ਵੇਂ ਗੁਰਤਾ ਗੱਦੀ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਇਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਦੇਣ ਹੈ। ਉਹਨਾਂ ਦਾ ਲਾਇਆ ਹੋਇਆ ਸਿੱਖੀ ਦਾ ਬੂਟਾ ਕਿੱਥੋਂ ਤੱਕ ਪ੍ਰਫੁੱਲਤ ਕੀਤਾ। ਜੇ ਅੱਜ ਅਸੀਂ ਬੈਠੇ ਹਾਂ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਭ ਕੁਝ ਦੇਣ ਹੈ ਭਾਈ। ਜੇ ਨੌਵੇਂ ਜਾਮੇ ਦੇ ਵਿੱਚ ਵੀ ਜੇ ਹਿੰਦੁਸਤਾਨ ਤੇ ਅਤਿਆਚਾਰ ਹੋ ਰਿਹਾ ਸੀ, ਨੌਵੇਂ ਜਾਮੇ 'ਚ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਹੈ। ਪਹਿਲੇ ਜਾਮੇ ਦੇ ਵਿੱਚ ਜਨੇਊ ਪਾਉਣਾ, ਕਿਹਾ ਕਿ ਤੇਰੇ ਜਨੇਊ ਪਹਿਨੇ ਜਾਣਾ, ਸਤਿਗੁਰਾਂ ਨੇ ਮਨ੍ਹਾ ਕਰ ਦਿੱਤਾ ਸੀ, ਉੱਕਾ ਮਨ੍ਹਾ ਕਰ ਦਿੱਤਾ ਸੀ, ਇਹਦੇ ਨਾਲ ਕੀ ਹੋ ਜਾਵੇਗਾ, ਕੱਖ ਨਹੀਂ, ਇਹ ਸੜ ਕੇ ਇੱਥੇ ਹੀ ਰਹਿ ਜਾਣਾ, ਟੁੱਟ ਜਾਏਗਾ, ਡਿੱਗ ਪਏਗਾ। ਪਰ ਪੰਡਤ ਹਰਦਿਆਲ ਵਰਗਿਆਂ ਨੇ ਕਿਹਾ, ਨਹੀਂ, ਧਰਮ ਦੇ ਵਿੱਚ ਪ੍ਰਵੇਸ਼ ਹੋਣਾ ਹੈ ਆਪ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਫਿਰ ਪਹਿਲਾਂ ਤੁਸੀਂ ਇਸਤਰੀ ਦੇ ਕਿਉਂ ਨਹੀਂ ਪਹਿਨਦੇ? ਤੁਸਾਂ ਹੋਰਾਂ ਦੇ ਕਿਉਂ ਨਹੀਂ ਪਹਿਨਿਆ ਜਾਂਦਾ? ਭੈਣ ਨਾਨਕੀ ਮੈਥੋਂ 5 ਸਾਲ ਵੱਡੇ, ਉਹਨਾਂ ਦੇ ਕਿਉਂ ਨਹੀਂ ਪਹਿਨਦੇ? ਕਹਿਣ ਲੱਗੇ, ਉਹ ਇਸਤਰੀ ਹੈ। ਤੇ ਫਿਰ ਕੀ ਸਤਿਗੁਰੂ ਜੀ ਕਹਿਣ ਲੱਗੇ, ਉਹਨਾਂ ਲਈ ਧਰਮ ਅਲੱਗ ਹੈ, ਉਹਨਾਂ ਦਾ ਧਰਮ ਹੈ ਉਹ ਵੱਖਰਾ ਹੈ। ਸਤਿਗੁਰਾਂ ਨੇ ਐਸਾ ਸਮਝਾਇਆ ਤੇ ਪੰਡਤ ਹਰਦਿਆਲ ਵਰਗੇ ਨੀਵੀਂ ਪਾ ਕੇ ਖੜ੍ਹ ਗਏ। ਪਿਤਾ ਕਲਿਆਣ ਦਾਸ ਜੀ ਹੋਣੀਂ ਗੁੱਸੇ ਵੀ ਹੋਏ, ਹੋਰ ਵੀ ਜੋ ਸੱਦੇ ਸੀ, ਸੱਦੇ ਤੇ ਸੱਦੇ ਹੋਏ ਸੀ ਸੰਗਤਾਂ, ਹੋਰ ਰਿਸ਼ਤੇਦਾਰ, ਤੇ ਕਹਿਣ ਲੱਗੇ ਕਿ ਇਹ ਜਨੇਊ ਦੀ ਰਸਮ ਕਰਨੀ ਸੀ। ਪਰ ਸਤਿਗੁਰਾਂ ਨੇ ਮਨ੍ਹਾ ਕਰ ਦਿੱਤਾ, ਦਇਆ ਕਪਾਹ ਸੰਤੋਖ ਸੂਤ ਜੰਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਹਾਈ ਤਾਂ ਪਾਂਡੇ ਨਾ ਇਹੋ ਤੁੱਟੈ, ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ। ਧੰਨ ਸੋ ਮਾਣਸ ਨਾਨਕ ਜੋ ਗਲ ਚੱਲੈ ਪਾਏ। ਚੌਕੜ ਮੁੱਲ ਬਣਾਇਆ ਤੇ ਚੌਕੇ ਪਾਈਐ। ਸਿੱਖਾ ਘਰ ਚੜਾਈਐ ਹੁਣ ਬ੍ਰਾਹਮਣ ਤੇਰਾ, ਉਹ ਮੂਆ ਉਹ ਚੜ੍ਹ ਪਾਇਆ ਵੀ ਤੱਕ ਤੇਰਾ।
ਸਤਿਗੁਰੂ ਜੀ ਕਹਿੰਦੇ, ਇਦਾਂ ਦਾ ਜਨੇਊ ਪਹਿਨੋ, ਸਾਡੇ ਜੇ ਪਹਿਨਣਾ ਹੀ ਹੈ, ਪਹਿਨਣਾ ਹੀ ਹੈ, ਜਿਹੜਾ ਸਾਡੇ ਨਾਲ ਅੰਤ ਸਮੇਂ ਵੀ ਸੜੇ, ਨਾਲ ਜਾਵੇ ਸਾਡੇ, ਸਰੀਰ ਰੂਪੀ ਨਹੀਂ, ਆਤਮਾ ਦੇ ਨਾਲ ਵੀ ਨਾਲ ਜਾਵੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਮਨਾ ਕਰ ਦਿੱਤਾ। ਤੇ ਉਸ ਤੋਂ ਬਾਅਦ ਜੇ ਨੌਵੇਂ ਜਾਮੇ 'ਚ ਦੇਖੀਏ ਤੇ ਸਤਿਗੁਰੂ ਨੇ ਧੱਕੇ ਨਾਲ ਕਿਸੇ ਦਾ ਲਾਹੁਣ ਵੀ ਦਿੱਤਾ ਨਹੀਂ। ਸਤਿਗੁਰਾਂ ਨੇ ਲਾਹੁਣ ਨਹੀਂ ਦਿੱਤਾ, ਕਹਿਣ ਲੱਗੇ, ਨਹੀਂ, ਇਹ ਹੰਕਾਰ ਹੈ ਤੁਹਾਡੇ। ਉਸ ਵੇਲੇ ਔਰੰਗਜ਼ੇਬ ਨੂੰ ਕਿਹਾ, ਤੁਹਾਡੇ ਹੰਕਾਰ ਹੈ, ਹੰਕਾਰ ਦੇ ਨਾਲ ਤੁਸੀਂ ਕਿਸੇ ਦੇ ਧਰਮ ਨੂੰ ਨਹੀਂ ਤਬਦੀਲ ਕਰ ਸਕਦੇ। ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਪ ਮਰਨ ਲਈ ਸਤਿਗੁਰੂ ਗਰੀਬ ਨਵਾਜ਼ ਜੀ ਤਿਆਰ ਹੋ ਗਏ ਸੀ। ਕੁਰਬਾਨੀ ਦੇਣ ਲਈ ਸਤਿਗੁਰਾਂ ਨੇ ਆਪ ਸ਼ਹਾਦਤ ਦੇਣ ਲਈ ਤਿਆਰ ਸੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਤਾਗਾ ਪਹਿਨਣ ਤੋਂ ਮਨਾ ਕੀਤਾ। ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਜੀ ਉਦਾਸੀਆਂ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਗੁਰੂ ਨਾਨਕ ਦੇ ਨਾਲ ਜ਼ਿਕਰ ਆਇਆ ਹੈ ਭਾਈ ਮਰਦਾਨਾ ਜੀ ਦਾ। ਜ਼ਿਕਰ ਆਇਆ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਥੀ, ਜਿਨ੍ਹਾਂ ਨੇ ਜਾਤਾਂ ਪਾਤਾਂ ਦੇ ਵਿੱਚ ਉਸ ਧਰਮ ਵੇਲੇ ਵੰਡਿਆ ਪਿਆ ਸੀ। ਗਰੀਬ ਨਵਾਜ਼ ਜੀ ਨੇ ਉਸ ਵੇਲੇ ਸਾਰਾ ਖਤਮ ਕੀਤਾ ਸੀ। ਕਿਉਂ? ਨੀਵੇਂ ਘਰਾਣੇ ਦਾ, ਜਿਨ੍ਹਾਂ ਦੇ ਘਰ ਔਰ ਮੰਗ ਮੰਗ ਕੇ ਇੱਕ ਵੇਲੇ ਪ੍ਰਸ਼ਾਦਾ ਪੱਕ ਗਿਆ, ਦੂਜੇ ਡੰਗ ਦਾ ਪਤਾ ਨਹੀਂ ਸੀ। ਸਾਥੀ ਚੁਣਿਆ ਮਰਦਾਨਾ, ਸਾਥੀ ਚੁਣ ਕੇ ਸਤਿਗੁਰਾਂ ਨੇ ਨਾਲ ਰੱਖਿਆ। ਇਸ ਕਰਕੇ 54 ਸਾਲ ਸਤਿਗੁਰੂ ਦੀ ਸੰਗਤ ਕੀਤੀ ਹੈ। 54 ਸਾਲ ਗੁਰੂ ਨਾਨਕ ਦੇ ਚਰਨਾਂ ਦਾ ਭੌਰਾ ਬਣ ਕੇ ਰਿਹਾ। ਗੁਰੂ ਦੀ ਬੰਦਗੀ ਕਰਨ ਵਾਲਾ, ਗੁਰੂ ਦੇ ਚਰਨਾਂ 'ਚ ਰਹਿਣ ਵਾਲਾ, ਸਤਿਗੁਰੂ ਦੀ ਸਿੱਖਿਆ ਲੈ ਕੇ ਸਤਿਗੁਰੂ ਦੇ ਮਾਰਗ ਤੇ ਚੱਲ ਕੇ ਗੁਰੂ ਦਾ ਹੁਕਮ ਮੰਨਦਾ। ਕਿੰਨੇ ਜੰਗਲ ਬਿਆਬਾਨ ਆਏ ਹੋਣੇ, ਕਿੱਥੇ ਕਿੱਥੇ ਕਿਹੜੀਆਂ ਧਰਤੀਆਂ ਨੇ, ਸ਼ੇਰਾਂ ਨੇ, ਹੋਰ ਪਤਾ ਨਹੀਂ ਕਿੰਨੇ ਕੁ ਭਿਆਨਕ ਤੋਂ ਭਿਆਨਕ ਜਾਨਵਰ ਆਏ ਹੋਣੇ, ਪਰ ਸਾਥ ਨਹੀਂ ਛੱਡਿਆ। ਸਤਿਗੁਰੂ ਜੀ ਕਹਿੰਦੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਏ। ਛਡਾਏ। ਜਦੋਂ ਪਤਾ ਸੀ ਕਿ ਨਾਨਕ ਨਿਰੰਕਾਰ ਖੁਦ ਆਪ ਹੈ, ਤੇ ਡਰ ਕਾਹਦਾ ਸੀ? ਇਸ ਕਰਕੇ ਉਦਾਸੀਆਂ ਸਮੇਂ ਭਿਆਨਕ ਤੋਂ ਭਿਆਨਕ ਸਤਿਗੁਰਾਂ ਨੇ ਥਾਂ ਤੇ ਵੀ ਜਾ ਕੇ ਡੇਰੇ ਲਾਏ। ਜਿਹੜੇ ਥਾਂ ਤੇ ਰਬਾਬ ਵਜਾਉਣ ਤੋਂ, ਕੀਰਤਨ ਕਰਨ ਤੋਂ ਮਨਾਹੀ ਸੀ, ਰਾਗ ਤੋਂ, ਸਤਿਗੁਰਾਂ ਨੇ ਉੱਥੇ ਜਾ ਕੇ ਵੀ, ਉਸ ਧਰਤੀ ਤੇ ਜਾ ਕੇ ਵੀ ਰਾਗ ਅਲਾਪਿਆ, ਰਾਗ ਸ਼ੁਰੂ ਕੀਤਾ। ਕਹਿਣ ਲੱਗੇ, ਤੁਸੀਂ ਕੌਣ ਹੈ? ਕਾਫਰ। ਸਤਿਗੁਰਾਂ ਨੂੰ ਕਾਫਰ ਕਿਹਾ ਕਿ ਤੁਸੀਂ ਕੌਣ ਹੈ, ਇਹ ਚੀਜ਼ਾਂ ਤੁਸੀਂ ਛੇੜ ਕੇ ਬੈਠੇ ਹੋ, ਰਾਗ ਇੱਥੇ ਮਨਾਹੀ ਹੈ। ਪਰ ਸਤਿਗੁਰੂ ਜੀ ਕਹਿਣ ਲੱਗੇ ਕਿ ਭਾਈ, ਸਾਨੂੰ ਤਾਂ ਅਕਾਲ ਪੁਰਖ ਦਾ ਹੁਕਮ ਹੈ, ਅਸੀਂ ਤਾਂ ਇਹ ਚੀਜ਼ਾਂ ਨਹੀਂ ਦੇਖਣੀਆਂ ਕਿ ਤੁਹਾਡੇ ਮਨਾ ਹੈ, ਤੁਹਾਨੂੰ ਮਨਾ ਹੈ, ਅਸੀਂ ਤਾਂ ਕੀਰਤਨ ਕਰਨਾ ਹੈ, ਸਾਨੂੰ ਅਕਾਲ ਪੁਰਖ ਦੀ ਆਗਿਆ ਹੈ। ਸਤਿਗੁਰਾਂ ਦੇ ਪੱਥਰ ਮਾਰਨੇ ਸ਼ੁਰੂ ਕਰਨ ਲੱਗੇ ਸੀ। ਸਤਿਗੁਰੂ ਦਾ ਗਦਗਦ ਚਿਹਰਾ ਦੇਖ ਕੇ ਤੇ ਰਾਗ ਸੁਣ ਕੇ ਇਤਿਹਾਸ ਵਿੱਚ ਜ਼ਿਕਰ ਆਉਂਦਾ, ਪੱਥਰ ਉਹਨਾਂ ਦੇ ਮੋਮ ਹੋ ਗਏ, ਪੱਥਰ ਹੱਥਾਂ 'ਚ ਹੀ ਰਹਿ ਗਏ। ਦਿਲ ਸੀ ਜਿਹੜੇ ਉਹਨਾਂ ਦੇ ਮੋਮ ਹੋ ਗਏ, ਪੱਥਰ ਜਿਹੜੇ ਹੱਥਾਂ 'ਚ ਰਹਿ ਗਏ। ਇਸ ਕਰਕੇ ਨਿਰੰਕਾਰ ਰੂਪ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ, ਰਹਿਮਤ ਹੈ, ਉਹਨਾਂ ਦੀ ਬਦੌਲਤ ਹੈ ਅੱਜ ਆਪਾਂ ਇਹ ਸਿੱਖੀ ਦਾ ਬੂਟਾ ਲਾਇਆ ਹੋਇਆ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ। ਤੇ ਕਲਗੀਧਰ ਪਿਤਾ ਪਾਤਸ਼ਾਹ ਜੀ ਨੇ 10ਵੇਂ ਜਾਮੇ 'ਚ ਆ ਕੇ ਫਿਰ ਸਾਡੇ ਵਾਡੇ ਦੀ ਪੌਲ ਤਿਆਰ ਕੀਤੀ ਹੈ। ਤੇ ਜਾਮਾ ਉਹੀ ਹੈ ਨਾ, ਜਾਮਾ ਉਹੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ 10ਵੇਂ ਜਾਮੇ 'ਚ ਆ ਕੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਉਧਾਰ ਕੀਤਾ ਸਭਨਾਂ ਦਾ। ਜੇ ਮੂਲੇ ਖੱਤਰੀ ਵਰਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਤੋਂ ਗੌਰ ਲੁਕ ਜਾਂਦੇ ਹੈ, ਛਿਪ ਜਾਂਦੇ ਹੈ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਵਿਛੜਿਆ ਹੋਇਆ ਤੇ 10ਵੇਂ ਜਾਮੇ ਦੇ ਵਿੱਚ ਉਧਾਰ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਵਿਛੜਿਆ ਹੋਇਆ 10ਵੇਂ ਜਾਮੇ 'ਚ ਉਧਾਰ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਉਧਾਰ ਕੀਤਾ ਨੰਦੇੜ ਦੀ ਧਰਤੀ ਤੇ। ਸਿੱਖਾਂ ਨੇ ਕਿਹਾ, ਨਾਲ ਦੇ ਸਿੱਖਾਂ ਨੇ ਕਿਹਾ ਕਿ ਸਤਿਗੁਰੂ, ਛੋਟਾ ਜਿਹਾ ਜਾਨਵਰ ਹੈ, ਕਿਉਂ ਆਪ ਜੀ ਨੂੰ ਕਿਉਂ ਭੈੜਾ ਲੱਗਿਆ ਇਹ? ਇੰਨਾ ਸੋਹਣਾ ਲੱਗਦਾ। ਪਰ ਸਤਿਗੁਰੂ ਜੀ ਕਹਿਣ ਲੱਗੇ, ਭਾਈ ਨਹੀਂ, ਇਹਦਾ ਉਧਾਰ ਕਰਨਾ ਹੈ। ਸਾਤੋਂ ਪਹਿਲੇ ਜਾਮੇ 'ਚ ਵਿਛੜ ਗਿਆ ਸੀ। ਇਹ ਕਲਗੀਧਰ ਪਿਤਾ ਦੇ ਬਚਨ ਹੈ। ਪਹਿਲੇ ਜਾਮੇ 'ਚ ਵਿਛੜਿਆ ਹੋਇਆ ਮੂਲਾ ਖੱਤਰੀ ਔਰ 10ਵੇਂ ਜਾਮੇ ਤੇ ਉਧਾਰ ਕੀਤਾ। ਸਤਿਗੁਰੂ ਤੀਜੇ ਪਾਤਸ਼ਾਹ ਜੀ ਕਹਿੰਦੇ ਨੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇੱਦਾਂ ਦਾ ਕੰਮ ਕਦੇ ਨਾ ਕਰੋ ਜਿਹੜਾ ਅੰਤ ਵੇਲੇ ਸਾਨੂੰ ਪਛਤਾਉਣਾ ਪੈ ਜਾਵੇ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਧਿਆਨ ਧਰ ਕੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੀਏ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਗੁਰੂ ਤੋਂ ਬਿਨਾ ਮੁਕਤੀ ਨਹੀਂ, ਗੁਰੂ ਤੋਂ ਬਿਨਾ ਗਤੀ ਨਹੀਂ, ਗੁਰੂ ਤੋਂ ਬਿਨਾ ਕੱਖ ਵੀ ਨਹੀਂ। ਸਤਿਗੁਰੂ ਦੇ ਨਾਲ ਹੀ ਗੁਰਮੁਖ ਮੇਰੇ ਸਭ ਕੁਝ ਹੈ। ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਸਭਨਾਂ ਦੇ ਕਾਰਜ, ਸਭਨਾਂ ਦੀਆਂ ਮੁਰਾਦਾਂ ਪੂਰੀਆਂ ਕਰਨ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਇਆ। ਜੇ ਭੇਡੂ ਬਣਾਇਆ ਗਿਆ ਮਰਦਾਨੇ ਨੂੰ, ਸਤਿਗੁਰਾਂ ਨੇ ਐਸੇ ਕਲਾ ਕੇ ਭਾਵ ਉਹਨਾਂ ਨੂੰ, ਭਾਈ ਮਰਦਾਨੇ ਨੂੰ ਤਾਂ ਉਸੇ ਦਿਸ਼ਾ 'ਚ ਲਿਆਂਦਾ, ਉਲਟਾ ਉਹਨਾਂ ਦੀਆਂ ਜਿਹੜੀਆਂ ਧੀਆਂ ਔਰ ਭੈਣਾਂ ਸੀ, ਘਰਾਂ ਵਾਲੀਆਂ, ਉਹਨਾਂ ਨੂੰ ਭੇਡੂ ਬਣਾ ਦਿੱਤਾ ਸਤਿਗੁਰਾਂ ਨੇ। ਕਹਿਣ ਲੱਗੇ, ਸਤਿਗੁਰਾਂ ਦੇ ਚਰਨਾਂ ਤੇ ਢਹਿ ਪਏ ਤਾਂ ਸਾਡੀਆਂ ਇਸਤਰੀਆਂ ਸੀ, ਪਰ ਸਤਿਗੁਰੂ ਕਹਿਣ ਲੱਗੇ, ਇਹ ਕੰਮ ਤੁਹਾਡਾ ਚੰਗਾ ਨਹੀਂ ਨਾ। ਫਿਰ ਇਸ ਕਰਕੇ ਜਾਦੂ ਜਿੱਥੇ ਔਰ ਬੰਗਾਲ ਦੇ ਵਿੱਚ ਗਏ ਹੈ, ਭੂਟਾਨ, ਜਿੱਥੇ ਜਿੱਥੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਗਏ, ਉੱਥੇ ਸਤਿਗੁਰਾਂ ਨੇ ਸੁਧਾਰ ਕੀਤਾ। ਜੇ ਕੌਡਾ ਰਾਖਸ਼ ਤਲ ਕੇ ਛਕਿਆ ਕਰਦਾ ਸੀ, ਕੌਡਾ ਰਾਖਸ਼ ਜਿਹੜਾ ਤਲ ਕੇ ਜਾਨਵਰਾਂ ਨੂੰ ਛਕਦਾ ਸੀ, ਜਿਉਂਦੇ ਜੀਵ ਨੂੰ ਛਕਦਾ ਸੀ, ਸਤਿਗੁਰਾਂ ਨੇ ਉਹਨਾਂ ਨੂੰ ਵੀ ਤਾਰਨਾ ਕੀਤਾ। ਜੇ ਗੰਗਾ ਵਰਗੀਆਂ ਪਾਪਣਾਂ, ਸਤਿਗੁਰਾਂ ਨੇ ਉਹਨਾਂ ਨੂੰ ਵੀ ਤਾਰਨਾ ਕੀਤਾ, ਉਹਨਾਂ ਦਾ ਵੀ ਜ਼ਿਕਰ ਗੁਰਬਾਣੀ ਵਿੱਚ ਆਉਂਦਾ ਹੈ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸ ਕਰਕੇ ਗਰੀਬ ਨਵਾਜ ਜੀ ਕਹਿੰਦੇ, ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਪਿਆ ਵਾਰੀਐ, ਪੜਿਆ ਤੇ ਉਮੀਆਂ ਵਿਚਾਰ ਅੱਗੇ ਵਿਚਾਰੀਐ, ਮੂੰਹ ਚੱਲੈ ਸੋ ਅੱਗੇ ਮਾਰੀਐ। ਔਰ ਜੇ ਅਸੀਂ ਗੁਰਬਾਣੀ ਤੋਂ ਅਲੱਗ ਹੋ ਗਏ ਨਾ, ਤਾਂ ਗਰੀਬ ਨਵਾਜ ਜੀ ਕਹਿੰਦੇ ਨੇ ਠੋਕਰਾਂ ਖਾਵਾਂਗੇ। ਤੇ ਜੇ ਅਸੀਂ ਜੈਨੂਅਨ ਦੇ ਵਿੱਚ ਰਹਿਣਾ, ਸਤਿਗੁਰੂ ਜੀ ਕਹਿੰਦੇ ਚੜ੍ਹਦੀ ਕਲਾ ਦਾ ਆਨੰਦ ਪ੍ਰਾਪਤ ਕਰਨਾ ਹੈ, ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਜਿਹਨੇ ਗੁਰਬਾਣੀ ਨੂੰ ਗਾਇਆ ਤੇ ਸੁਣਿਆ ਤੇ ਮੰਨਿਆ, ਸਤਿਗੁਰੂ ਜੀ ਕਹਿੰਦੇ ਨੇ ਉਹ ਸੁਖਦਾਈ ਜੀਵਨ ਬਤੀਤ ਕਰੇਗਾ। ਸੁਖਦਾਈ ਜੀਵਨ ਬਤੀਤ ਕਰਕੇ ਸੰਸਾਰ ਵਿੱਚੋਂ ਜਾਵੇਗਾ। ਤੇ ਜੇ ਹੁਣ ਅਸੀਂ ਪਖੰਡੀਆਂ ਦੇ ਕੋਲ ਚਲੇ ਜਾਂਦੇ ਹਾਂ, ਕਈ ਵਾਰੀ ਕਹਿੰਦੇ ਆ, ਬਾਬਾ ਜੀ ਆ ਸਾਡੇ ਆਹ ਗੋਡੇ ਦੁਖਦੇ ਆ, ਫਲਾਨਾ ਕੁਛ ਜਾਂਦਾ, ਕਈ ਵਾਰੀ ਬਾਬੇ ਨੂੰ ਤਾਂ ਆਪ ਵੀਰ ਜੇਲ੍ਹ ਚਲੇ ਜਾਂਦੇ ਹੁੰਦੇ ਨੇ। ਇਸ ਕਰਕੇ ਭਾਈ ਉਹਨਾਂ ਚੀਜ਼ਾਂ ਤੇ ਨਹੀਂ ਪੈਣਾ। ਬਾਬੇ ਤਾਂ ਆਪ ਉੱਥੇ ਦਾਖਲ ਪਏ ਹੁੰਦੇ ਨੇ, ਅਸੀਂ ਉਹਨਾਂ ਦੇ ਜਾ ਜਾ ਕੇ, ਬਾਬਾ ਜੀ ਸਾਡੇ ਘਰ ਵਿੱਚ ਆਹ ਕੁਝ ਹੈ, ਸਾਡੇ ਆਹ ਹੋ ਰਿਹਾ ਹੈ। ਅਸੀਂ ਉਸ ਪਖੰਡ ਵੱਲ ਦੇ ਨਾਲ ਨਹੀਂ ਜਾਣਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਕੱਢਿਆ, ਪਖੰਡ ਦੇ ਵਿੱਚੋਂ ਕੱਢਿਆ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਰਨਾਈ, ਮੋਇਲੇ ਯਾਰੇ ਮੋਇਲੇ ਗਾਡੇ, ਤੇਰੀ ਗਤ ਦਊ ਨਾ ਪਾਈ। ਇਸ ਤਰ੍ਹਾਂ ਗਤੀ ਨਹੀਂ ਹੁੰਦੀ, ਇਸ ਤਰ੍ਹਾਂ ਕੱਖ ਨਹੀਂ ਬਣਨਾ ਜੇ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਜਿਹੜਾ ਬਰਾਬਰੀ ਕਰਦਾ ਹੈ, ਉਹਦਾ ਹਸ਼ਰ ਬੜਾ ਭੈੜਾ ਹੁੰਦਾ ਹੈ, ਬੜਾ ਭਿਆਨਕ ਹਸ਼ਰ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ। ਜੇ ਖਸਮੈ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਜਿਹੜਾ ਗੁਰੂ ਦੀ ਬਰਾਬਰੀ ਕਰਦਾ ਤੇ ਸਤਿਗੁਰੂ ਜੀ ਕਹਿੰਦੇ ਨੇ ਹੰਕਾਰ ਦੇ ਵਿੱਚ ਮਾਰਿਆ ਜਾਂਦਾ ਹੈ। ਥੋੜਾ ਸਮਾਂ ਲੱਗਦਾ, ਗੁਰੂ ਦੇ ਘਰ ਵਿੱਚ ਦੇਰ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਨੂੰ ਸੁਣਨਾ, ਮੰਨਣਾ ਤੇ ਮੰਨ ਕੇ ਵਿਚਾਰਨਾ। ਜੇ ਕੋਈ ਔਰ ਗੁਰੂ ਦੇ ਨਿਰਾਦਰੀ ਕਰਦਾ ਹੈ ਤਾਂ ਗੁਰਮੁਖ ਪਿਆਰਿਓ ਨੂੰ ਕਰੀ ਜਾਣ ਦੇ, ਉਹਦੇ ਪਿੱਛੇ ਨਹੀਂ ਜਾਣਾ। ਗੁਰੂ ਦੀ ਵਡਿਆਈ ਕਰਨੀ ਹੈ, ਸਾਹਿਬ ਸੋ ਸਲਾਹੀਐ, ਪ੍ਰਮਾਤਮਾ ਦੀ ਸਿਫਤ ਕਰਨੀ ਹੈ, ਗੁਰੂ ਦੀ ਉਪਮਾ ਕਰਨੀ ਹੈ, ਜਿੰਨੀ ਵੀ ਹੋ ਸਕਦੀ ਹੋਵੇ। ਜੇ ਨਹੀਂ ਕਰ ਸਕਦੇ ਤਾਂ ਮਾੜਾ ਨਹੀਂ ਕਹਿਣਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਸੁਣਨ ਵਾਲਾ ਕਿੰਨੇ ਭਾਗਾਂ ਵਾਲਾ ਸੀ ਮਰਦਾਨਾ, ਜਿਹੜਾ ਸਾਥੀ ਸੀ, ਸਤਿਗੁਰਾਂ ਦੇ ਚਰਨਾਂ 'ਚ ਰਿਹਾ। ਆਖਰ ਸਮੇਂ ਸਤਿਗੁਰਾਂ ਨੇ ਇਹ ਵੀ ਕਹਿ ਦਿੱਤਾ, ਮਰਦਾਨੇ ਤੇਰਾ ਸਮਾਂ ਆ ਗਿਆ। ਸਤਿਗੁਰਾਂ ਨੇ ਕਿਹਾ ਸੀ, ਤੇਰਾ ਸਮਾਂ ਆ ਗਿਆ ਗਰੀਬ ਨਵਾਜ ਜੀ, ਫਿਰ ਤੈਨੂੰ